ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸਾਹਿਬ ਪਰਲੋਕ ਦੇ ਰਸਤੇ ਦੀ ਬਾਬਤ ਜ਼ਿਕਰ ਕਰਦੇ ਹਨ ਕਿ ਹੇ ਜੀਵ, ਪਰਲੋਕ ਦਾ ਐਸਾ ਮਾਰਗ ਹੈ, ਸਿਰ ਧਾਰ ਪਹਾੜ ਹਨ, ਜਿਸ ਦੇ ਉੱਪਰ ਇੰਨੀਆਂ ਧਾਰਾਂ ਹੈ, ਸਿਰ ਪਰਨੇ ਡਿੱਗ ਪਈਦਾ ਹੈ, ਚੜ੍ਹਿਆ ਨਹੀਂ ਜਾਂਦਾ ਪਹਾੜਾਂ ਤੇ। ਇਸ ਪ੍ਰਕਾਰ ਦੇ ਪਹਾੜ ਡੂਗਰ ਪਹਾੜ ਹਨ ਜਮ ਮਾਰਗ ਵਿੱਚ। ਉਹਨਾਂ ਨੂੰ ਵੇਖ ਵੇਖ ਕੇ ਵੇਦਾਂ ਸ਼ਾਸਤਰਾਂ ਦੁਆਰਾ ਡਰਾਵ ਨੂੰ ਡਰ ਆਉਂਦਾ ਹੈ ਕਿ ਪਰਲੋਕ ਦਾ ਮਾਰਗ ਬੜਾ ਭੈਭੀਤ ਹੈ, ਕੀ ਹਾਲ ਹੋਵੇਗਾ ਸਾਡਾ।
ਪੇਈਅੜੈ ਡਰੀਆਸ,
ਤੇ ਜਿਹੜੇ ਪੇਕਾ ਇਹ ਸੰਸਾਰ ਹੈ, ਇਹਦੇ ਵਿੱਚ ਰਹਿੰਦੇ ਜਗਿਆਸੂ ਦੀ ਜਿਹੜੀ ਬੁੱਧ ਹੈ ਉਹ ਡਰੀ ਆਸ ਭੈ ਕਰਦੀ ਹੈ ਕਿ ਕੀ ਹਾਲਤ ਹੋਵੇਗੀ ਪਰਲੋਕ ਜਦੋਂ ਜਾਣਾ ਪਿਆ।
ਊਚੋ ਪਰਵਤ ਗਾਖੜੋ,
ਇਸੇ ਪ੍ਰਕਾਰ ਉੱਚੋ ਪਰਬਤ ਗਾਖੜੋ, ਪਰਮੇਸ਼ਰ ਜਿਹੜਾ ਹੈ ਉਹਦਾ ਸੱਚਖੰਡ ਪਹਾੜ ਦੀ ਨਿਆਈ ਉੱਚਾ ਹੈ। ਗਾਖੜੋ ਬੜਾ ਕਠਿਨ ਹੈ ਉੱਥੇ ਚੜ੍ਹਨਾ,
ਨਾ ਪੌੜੀ ਤਿਤ ਤਾਸ।
ਨਾ ਉਸ ਤੇ ਪੌੜੀ ਹੈ ਚੜ੍ਹਨ ਨੂੰ, ਨਾ ਤਿਸ ਦੇ ਪਾਸ ਜੀਵ ਦੇ ਪਾਸ ਪੌੜੀ ਹੈ ਤਾਸ, ਤਿਸ ਪਹਾੜ ਦੇ ਉੱਤੇ ਸੱਚਖੰਡ ਬੈਕੁੰਠ ਤੇ ਚੜ੍ਹਨ ਵਾਸਤੇ।
ਗੁਰਮੁਖ ਅੰਤਰ ਜਾਣਿਆ,
ਧੰਨ ਹਨ ਉਹ ਗੁਰਮੁਖ ਜਿਨ੍ਹਾਂ ਨੇ ਫੇਰ ਪੜੋ ਹੁਣ ਮੁੱਢੋਂ।
ਡੂੰਗਰ ਦੇਖ ਡਰਾਵਣੋ।
ਜਿਸ ਪ੍ਰਕਾਰ ਜਮ ਮਾਰਗ ਦੇ ਪਹਾੜ ਹਨ, ਇਸੇ ਪ੍ਰਕਾਰ ਪੰਜਾਂ ਕੋਸਾਂ ਦੇ ਡੂੰਗਰ ਪਹਾੜ ਹਨਗੇ। ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਪਹਾੜਾਂ ਦੀ ਨਿਆਈ ਹੈ। ਇਹਨਾਂ ਦੇ ਇਹਨਾਂ ਦਾ ਲੰਘਣਾ ਬੜਾ ਮੁਸ਼ਕਲ ਹੈ। ਵਿਕਾਰਾਂ ਨੂੰ ਜਿੱਤ ਕੇ ਪੁਰਖ ਨਿਰਵਿਕਾਰ ਹੋ ਕੇ ਵਾਹਿਗੁਰੂ ਵੱਲ ਚੱਲ ਸਕੇ। ਇਉਂ ਇਹ ਕਾਮ ਕ੍ਰੋਧ ਰੂਪੀ ਪਹਾੜ ਜਾਂ ਪੰਜਾਂ ਕੋਸਾਂ ਦੇ ਪਹਾੜਾਂ ਨੂੰ ਦੇਖ ਕਰਕੇ ਡਰ ਆਉਂਦਾ ਹੈ। ਅੰਨਮੈ ਕੋਸ਼, ਪ੍ਰਾਣਮੈ ਕੋਸ਼, ਮਨੋਮੈ ਕੋਸ਼, ਵਿਗਿਆਨਮੈ ਕੋਸ਼, ਆਨੰਦਮੈ ਕੋਸ਼, ਇਹ ਪਹਾੜ ਹਨ ਪੰਜੇ ਕੋਸ। ਇਹਨਾਂ ਨੂੰ ਵੇਖ ਕੇ ਡਰ ਆਉਂਦਾ ਹੈ। ਕਾਮ ਕ੍ਰੋਧ ਵੀ ਪਹਾੜਾਂ ਦੀ ਨਿਆਈ ਹੈ, ਇਹਨਾਂ ਤੋਂ ਲੰਘਣਾ ਬੜਾ ਮੁਸ਼ਕਲ ਹੈ। ਕੋਈ ਭਾਗਾਂ ਵਾਲਾ ਹੀ ਇਹਨਾਂ ਵਿਕਾਰਾਂ ਤੋਂ ਬਚ ਸਕਦਾ ਹੈ। ਇਹਨਾਂ ਨੂੰ ਵੇਖ ਕਰਕੇ ਡਰ ਆਉਂਦਾ ਹੈ ਪਰਲੋਕ ਦੇ ਮਾਰਗ 'ਚ ਕਿਸ ਪ੍ਰਕਾਰ ਅਸੀਂ ਪਰਮੇਸ਼ਰ ਦੀ ਪ੍ਰਾਪਤੀ ਕਰਾਂਗੇ।
ਪੇਈਅੜੈ ਡਰੀਆਸ,
ਤੇ ਜਿਹੜੇ ਸੰਸਾਰਾਕਾਰ ਬਿਰਤੀ ਹੈ ਜਿੰਨਾ ਚਿਰ ਉਹਨਾਂ ਚਿਰ ਡਰੀਆਸ ਇਉਂ ਭੈ ਭੀਤ ਹੋ ਰਹੇ ਹਾਂ, ਡਰ ਆਸ ਡਰ ਰਹੇ ਹਾਂ। ਇਸ ਪ੍ਰਕਾਰ ਡਰੀਆਸ ਡਰਦੇ ਆਸ ਹੈ। ਇਸ ਪ੍ਰਕਾਰ ਦੀ ਹਾਲਤ ਸਾਡੀ ਹੋ ਰਹੀ ਹੈ। ਸੰਸਾਰਾਕਾਰ ਬਿਰਤੀ ਹੋਣੇ ਕਰਕੇ ਪੇਕਾ ਲੋਕ ਹੈ। ਬ੍ਰਹਮਾਕਾਰ ਬਿਰਤੀ ਹੋਵੇ ਤਾਂ ਪਰਲੋਕ ਵਾਲੀ ਬਿਰਤੀ ਹੋਵੇ। ਸੋ ਸੰਸਾਰਾਕਾਰ ਬਿਰਤੀ ਰੂਪ ਪੇਕੇ ਵਿੱਚ ਡਰੀਆਸ ਭੈ ਭੀਤ ਹੋ ਰਹੇ ਹਾਂ।
ਊਚੋ ਪਰਬਤ ਗਾਖੜੋ,
ਪਰਮੇਸ਼ਰ ਦਾ ਜਿਹੜਾ ਪ੍ਰਾਪਤੀ ਹੈ ਉੱਚੇ ਪਹਾੜ ਦੀ ਨਿਆਈ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ ਉਹ, ਮਨ ਬਾਣੀ ਸਰੀਰ ਦਾ ਵਿਸ਼ਾ ਨਹੀਂ ਹੈ ਅਤੇ ਤਿੰਨਾਂ ਗੁਣਾਂ ਦੇ ਅਵਿਸ਼ੇ ਹੈ, ਪੰਜਾਂ ਕੋਸਾਂ ਤੋਂ ਪਰੇ ਹੈ। ਐਸਾ ਪਹਾੜ ਦੀ ਨਿਆਈ ਉਸ ਸਰੂਪ ਹੈ ਪਰਮੇਸ਼ਰ ਦਾ। ਗਾਖੜੋ ਬੜਾ ਕਠਿਨ ਹੈ ਉਸ ਤੇ ਚੜ੍ਹਨਾ।
ਨਾ ਪੌੜੀ ਤਿਤ ਤਾਸ।
ਇਸੇ ਪ੍ਰਕਾਰ ਡੂੰਗਰ ਦੇਖ ਡਰਾਵਣੋ, ਡੂੰਗਰ ਸਰੀਰ ਦੇ ਅੰਦਰ ਜੋਗੀਆਂ ਦੇ ਅੰਦਰ ਛੇ ਚੱਕਰ ਹਨ। ਇਹ ਛੇ ਚੱਕਰਾਂ ਨੂੰ ਵੇਖ ਕੇ ਬੜਾ ਡਰਨਾ, ਛੇ ਚੱਕਰਾਂ ਨੂੰ ਕਿਵੇਂ ਸਿੱਧ ਕਰਾਂਗੇ ਤੇ ਦਸਵੇਂ ਦਵਾਰ ਤੇ ਕਿਵੇਂ ਪਹੁੰਚਾਂਗੇ।
ਪੇਈਅੜੈ ਡਰੀਆਸ।
ਪਈਅੜੇ ਇਸ ਪ੍ਰਕਾਰ ਜੋਗੀ ਦੀ ਸੰਸਾਰਾਕਾਰ ਬਿਰਤੀ ਹੋਣੇ ਕਰਕੇ, ਯੋਗਾਕਾਰ ਬਿਰਤੀ ਨਾ ਹੋਣੇ ਕਰਕੇ ਭੈ ਭੀਤ ਹੋ ਰਹੇ ਹਨ।
ਊਚੋ ਪਰਬਤ ਗਾਖੜੋ,
ਫਿਰ ਦਸਵਾਂ ਦਵਾਰ ਰੂਪੀ ਪਹਾੜ ਜਿਹੜਾ ਹੈ ਬੜਾ ਕਠਿਨ ਹੈ ਉੱਥੇ ਪਹੁੰਚਣਾ।
ਨਾ ਪੌੜੀ ਤਿਤ ਤਾਸ।
ਦਸਵੇਂ ਦਵਾਰ 'ਚ ਪਹੁੰਚਣ ਵਾਸਤੇ ਪ੍ਰਾਣਾਯਾਮ ਰੂਪੀ ਪੌੜੀ ਨਹੀਂ ਹੈ ਤਿਸ ਜੋਗੀ ਦੇ ਪਾਸ, ਤਿਸ ਦਸਵੇਂ ਦਵਾਰ ਰੂਪੀ ਪਹਾੜ ਤੇ ਚੜ੍ਹਨ ਵਾਸਤੇ। ਇਸੇ ਪ੍ਰਕਾਰ ਬਕੁੰਠ ਰੂਪੀ ਪਰਬਤ ਤੇ ਚੜ੍ਹਨ ਵਾਸਤੇ ਉਪਾਸਨਾ ਰੂਪੀ ਪੌੜੀ ਨਹੀਂ ਹੈ ਤਿਸ ਦੇ ਪਾਸ ਤਾਸ ਉਸ ਸਰੂਪ ਦੇ ਬੈਕੁੰਠ ਵਿੱਚ ਪਹੁੰਚਣ ਵਾਸਤੇ ਉਪਾਸਨਾ ਪੂਰੀ ਨਹੀਂ ਹੈ ਪਰਮੇਸ਼ਰ ਦੀ, ਭਗਤੀ ਤੋਂ ਹੀਣਾ ਪੁਰਖ ਹੈ। ਇਸੇ ਪ੍ਰਕਾਰ ਉੱਚੋ ਪਰਬਤ ਗਾਖੜੋ ਬ੍ਰਹਮ ਰੂਪੀ ਪਰਬਤ ਦੀ ਨਿਆਈ ਉੱਚਾ ਹੈ, ਬੜਾ ਗਾਖੜੋ ਕਠਿਨ ਹੈ ਉਸ ਦੀ ਪ੍ਰਾਪਤੀ।
ਗੁਰਮੁਖ ਨਾ ਪੌੜੀ ਤਿਤ ਤਾਸ।
ਨਾ ਪੌੜੀ ਨਾ ਬ੍ਰਹਮ ਵਿਦਿਆ ਰੂਪੀ ਪੌੜੀ ਹੈ ਤਿਸ ਜੀਵ ਦੇ ਪਾਸ ਤਾਸ ਸਰੂਪ ਵਿੱਚ ਪਹੁੰਚਣ ਵਾਸਤੇ ਬ੍ਰਹਮ ਵਿਦਿਆ ਰੂਪੀ ਪੌੜੀ ਤੋਂ ਬਿਨਾਂ ਭੂਮਿਕਾ ਰੂਪੀ ਪੌੜੀ ਨਹੀਂ ਹੈ। ਸੁਵਿੱਛਾ ਸੁਵਿਚਾਰਨਾ ਤਨੂ ਮਾਨਸਾ ਸਤਵਾਪਤ, ਇਸੇ ਪ੍ਰਕਾਰ ਅਸੰਸਕਤ ਪਦਾਰਥਾਂ ਭਾਵਨੀ ਤੁਰਿਆ, ਇਹ ਸਤ ਭੂਮਿਕਾ ਰੂਪ ਪੌੜੀ ਵੀ ਨਹੀਂ ਹੈ ਤਿਸ ਤੇ ਪਹੁੰਚਣ ਵਾਸਤੇ ਤਿਸ ਪੁਰਸ਼ ਦੇ ਪਾਸ।
ਗੁਰਮੁਖ ਅੰਤਰ ਜਾਣਿਆ,
ਜਿਹੜੇ ਗੁਰਮੁਖ ਹਨ ਗੁਰਾਂ ਦੁਆਰਾ ਉਹਨਾਂ ਨੇ ਅੰਤਰਿਕ ਬ੍ਰਹਮ ਆਤਮਾ ਨੂੰ ਜਾਣ ਲਿਆ ਹੈ।
ਗੁਰ ਮੇਲੀ ਤਰੀਆਸ।
ਸਤਿਗੁਰੂ ਸਾਹਿਬ ਜੀ ਨੂੰ ਉਹਨਾਂ ਨੇ ਤਾਈਂ ਮੇਲ ਲਿਆ ਹੈ। ਇਸ ਪ੍ਰਕਾਰ ਤਰੀਆਸ ਇਹ ਸੰਸਾਰ ਸਮੁੰਦਰ ਤਰ ਗਈ ਹੈ, ਤਰੀਆਸ ਤਰ ਗਈ ਹੈ। ਇਸ ਪ੍ਰਕਾਰ ਆਸਾ ਰੂਪ ਨਦੀ ਤੋਂ ਤਰ ਗਏ ਹਨਗੇ, ਉਹ ਮੋਹ ਰੂਪੀ ਕਿਨਾਰੇ ਤੇ ਪਹੁੰਚ ਗਏ ਹਨ। ਤੇ ਇਸੇ ਪ੍ਰਕਾਰ ਗੁਰ ਮੇਲੇ ਗੁਰੂ ਸਾਹਿਬ ਦੇ ਮੇਲਣੇ ਕਰਕੇ ਸੰਸਾਰ ਸਮੁੰਦਰ ਤਰੀਆਸ ਤਰ ਗਏ ਹਨ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ ਹਨ।
ਭਾਈ ਰੇ ਭਵਜਲ ਬਿਖਮ ਡਰਾਉ,
ਹੇ ਭਾਈ, ਚੇਤਨ ਦੀ ਅੰਸ਼ ਹੋਣੇ ਕਰਕੇ ਹੇ ਭਰਾਤਾ ਜੀਵ ਸੁਣ, ਸੰਸਾਰ ਜਿਹੜਾ ਸਮੁੰਦਰ ਹੈ ਜਿਸ ਵਿੱਚ ਭਉ ਰੂਪੀ ਜਲ ਹੈ ਅਤੇ ਬਿਖਮ ਬੜਾ ਕਠਿਨ ਹੈ, ਪੰਜਾਂ ਕੋਸਾਂ ਦੇ ਪਹਾੜ ਹਨ ਜਿਸ ਵਿੱਚ, ਤੇ ਡਰ ਆ ਬੈਤਰਣੀ ਨਦੀ ਲਹੂ ਤੇ ਪਾਕ ਦੀ ਵਗ ਰਹੀ ਹੈ, ਬੜਾ ਭਾਰੀ ਡਰ ਆਉਂਦਾ ਹੈ। ਮੁਸਲਮਾਨਾਂ ਦੇ ਮਤ ਅਨੁਸਾਰ ਉੱਥੇ ਬਾਲ ਨਾ ਵੀ ਬਰੀਕ ਪੁਲ ਹੈ, ਉਹਦੇ ਤੋਂ ਦੀ ਪੁੰਨੀ ਪੁਰਖ ਦਾ ਲੰਘ ਜਾਂਦੇ ਹੈ, ਪਾਪੀ ਆਦਮੀਆਂ ਦੇ ਅੰਗ ਝੜ ਪੈਂਦੇ, ਵਿੱਚੇ ਹੀ ਡਿੱਗ ਪੈਂਦੇ ਹੈ। ਇਉਂ ਬੜਾ ਕਠਿਨ ਰਸਤਾ ਮੁਸਲਮਾਨਾਂ ਦੇ ਮਤ ਅਨੁਸਾਰ ਸੁਣੀਦਾ ਹੈ। ਹਿੰਦੂਆਂ ਦੇ ਮਤ ਅਨੁਸਾਰ ਚੁਰਾਸੀ ਲੱਖ ਜੂਨ ਭੋਗਣੀ ਪੈਂਦੀ ਹੈ। ਇਉਂ ਬੜਾ ਕਠਿਨ ਰਸਤਾ ਹੈ ਪਰਲੋਕ ਦਾ, ਜਿਸ ਬਾਬਤ ਲਿਖਿਆ ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਉਸ ਤੋਂ ਬਹੁਤ ਬਿਖਮ ਜਾਣ ਕਰਕੇ ਡਰ ਆਉਂਦਾ ਹੈ। ਪੰਜਾਂ ਕੋਸਾਂ ਰੂਪੀ ਮਾਰਗ ਵੀ ਬੜਾ ਬਿਖਮ ਕਠਿਨ ਹੈ, ਇਸ ਤੋਂ ਲੰਘਣਾ ਬੜਾ ਭੈ ਆ ਰਿਹਾ ਹੈ। ਕਾਮ ਕ੍ਰੋਧ ਰੂਪੀ ਵੀ ਕਠਿਨ ਹੈ, ਇਹਨਾਂ ਨੂੰ ਲੰਘਣਾ ਵਿਕਾਰਾਂ ਨੂੰ ਬੜਾ ਭੈ ਆ ਰਿਹਾ ਹੈ।
ਪੂਰਾ ਸਤਿਗੁਰ ਰਸ ਮਿਲੈ,
ਜੇ ਪੂਰਨ ਸਤਿਗੁਰੂ ਮਹਾਰਾਜ ਸਾਹਿਬ ਜੀ ਤੋਂ ਰਸ ਪ੍ਰੇਮ ਦੀ ਪ੍ਰਾਪਤੀ ਹੋ ਜੇ, ਪ੍ਰੇਮ ਨਾਲ ਪੂਰੇ ਸਤਿਗੁਰੂ ਜੀ ਮਿਲ ਪੈਣ ਇਸ ਜੀਵ ਦੇ ਤਾਈਂ।
ਗੁਰ ਤਾਰੇ ਹਰ ਨਾਉ।
ਸਤਿਗੁਰਾਂ ਦਾ ਪ੍ਰੇਮ ਜੇ ਪੂਰਿਆਂ ਸਤਿਗੁਰਾਂ ਦਾ ਮਿਲ ਜਾਵੇ ਇਸ ਜੀਵ ਨੂੰ, ਚਿੱਤ ਰਸ ਜਾਵੇ ਗੁਰੂ ਸਾਹਿਬ ਦੇ ਪ੍ਰੇਮ ਵਿੱਚ, ਫਿਰ ਗੁਰੂ ਸਾਹਿਬ ਜੀ ਤਾਰ ਦਿੰਦੇ ਹੈ। ਹਰੀ ਦਾ ਨਾਮ ਰੂਪੀ ਤਾਰ ਨਾਮ ਜਹਾਜ਼ ਦਾ ਹੈ, ਹਰੀ ਦਾ ਨਾਮ ਰੂਪੀ ਜਹਾਜ਼ ਦੇ ਕੇ ਪਾਰ ਕਰ ਦਿੰਦੇ ਹਨ। ਆਪ ਗੁਰੂ ਸਾਹਿਬ ਤਰੇ ਹਨ, ਆਪ ਮੁਕਤ ਮੋਹਿ ਤਾਰੈ, ਹੋਰਨਾਂ ਨੂੰ ਨਾਮ ਦੇ ਜਹਾਜ਼ ਤੇ ਚਾੜ੍ਹ ਕੇ ਤਾਰ ਦਿੰਦੇ ਹਨ। ਆਸਾ ਰੂਪੀ ਨਦੀ ਤੋਂ ਭਗਤੀ ਰੂਪ ਬੇੜੀ ਦੇ ਕੇ ਤਾਰ ਦਿੰਦੇ ਹੈ। ਰਾਗ ਦੁ ਦ્વੈਖ ਰੂਪੀ ਨਾਲਿਆਂ ਤੋਂ, ਸੰਕਲਪ ਵਿਕਲਪ ਰੂਪੀ ਨਾਲਿਆਂ ਤੋਂ ਪ੍ਰੇਮ ਰੂਪੀ ਤੁਲਾ ਦੇ ਕੇ ਤਾਰ ਦਿੰਦੇ ਹਨ ਤੇ ਗਿਆਨ ਰੂਪੀ ਜਹਾਜ਼ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦੇ ਹੈ। ਐਸਾ ਹਰੀ ਦਾ ਨਾਮ ਜਹਾਜ਼ ਹੈ।
ਰਹਾਉ। ਚੱਲਾ ਚੱਲਾ ਜੇ ਕਰੀ,
ਹਰ ਇੱਕ ਆਦਮੀ ਕਹਿੰਦਾ ਅਸੀਂ ਤਾਂ ਚਲੇ ਜਾਣਾ ਹੈ, ਕਿਹੜਾ ਦੁਨੀਆ 'ਚ ਰਹਿਣਾ ਹੈ। ਇਉਂ ਮਹਾਰਾਜ ਕਹਿੰਦੇ ਜੇ ਐਵੇਂ ਵੇਦਾਂ ਸ਼ਾਸਤਰਾਂ ਸੁਣ ਕੇ ਚਲੇ ਜਾਣਾ ਹੈ, ਚਲੇ ਜਾਣਾ ਹੈ, ਇਉਂ ਕਰਦੇ ਰਹੀਏ ਪਰ ਵਿਰਾਗ ਨਾ ਚਿੱਤ 'ਚ ਹੋਵੇ, ਐਵੇਂ ਜ਼ਬਾਨੀ ਗੱਲਾਂ ਕਰਦੇ ਰਹੀਏ ਕਿ ਅਸੀਂ ਚਲੇ ਜਾਣਾ ਹੈ, ਕਿਹੜਾ ਦੁਨੀਆ 'ਚ ਬਾਹਲਾ ਚਿਰ ਜਿਉਣਾ ਹੈ, ਚਲੇ ਹੀ ਜਾਣਾ ਹੈ, ਇਉਂ ਕਹਿੰਦੇ ਰਹੀਏ ਜੇ ਕਰਕੇ।
ਜਾਣਾ ਚੱਲਣ ਹਾਰ।
ਪਰ ਸਮਝਣਾ ਚਾਹੀਦਾ ਕਿ ਚੱਲਣ ਹਾਰ ਕਿਹੜੀ ਚੀਜ਼ ਹੈ। ਪ੍ਰਾਣ ਚਲੇ ਜਾਂਦੇ, ਚੌਵੀ ਹਜ਼ਾਰ ਰੋਜ਼ ਸਾਹ ਘਟਦੇ ਜਾਂਦੇ ਹਨ, ਅੰਗ ਮੁੜਦੇ ਜਾਂਦੇ ਹਨ, ਸਰੀਰ ਦੇ ਸਿਥਲ ਹੁੰਦਾ ਜਾਂਦਾ ਹੈ ਅਤੇ ਇਸੇ ਪ੍ਰਕਾਰ ਸੂਖਮ ਸਰੀਰ ਨਿਕਲ ਚਲਿਆ ਜਾਣਾ ਨਿਕਲ ਕੇ। ਇਉਂ ਚੱਲਣ ਵਾਲੀ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਕਿਹੜੀਆਂ ਚੀਜ਼ਾਂ ਚਲੇ ਜਾਣ ਵਾਲੀਆਂ ਹਨ।
ਜੋ ਆਇਆ ਸੋ ਚੱਲਸੀ,
ਜੋ ਕੋਈ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੈ, ਉਹ ਪਿੱਛੇ ਚਲਿਆ ਗਿਆ ਸੀ, ਹੁਣ ਚਲਿਆ ਗਿਆ ਹੈ, ਚਲਿਆ ਜਾ ਰਿਹਾ, ਅੱਗੇ ਨੂੰ ਚੱਲ ਸੀ ਚਲਿਆ ਜਾਏਗਾ।
ਅਮਰ ਸੋ ਗੁਰ ਕਰਤਾਰ।
ਅਮਰ ਰਹਿਣ ਵਾਲੇ ਗੁਰੂ ਨਾਨਕ ਸਾਹਿਬ ਆਪ ਹਨ। ਗੁਰੂ ਅਕਾਲ ਪੁਰਖ ਕਰਤਾਰ ਕਰਤਾ ਰੂਪ।
ਭੀ ਸੱਚਾ ਸਾਲਾਹਣਾ,
ਵੀ ਬੋੜੋ ਸੱਚੇ ਪਰਮੇਸ਼ਰ ਨੂੰ ਸਲਾਹੁਣਾ ਕਰੀਏ, ਸਿਫਤ ਕਰੀਏ।
ਸਾਚੈ ਥਾਨ ਪਿਆਰ।
ਸੱਚੇ ਥਾਂ ਸਾਧ ਸੰਗਤ 'ਚ ਪਿਆਰ ਕਰਕੇ ਸੱਚੇ ਨੂੰ ਸਲਾਹਿਆ ਜਾਂਦਾ ਹੈ। ਸੱਚੇ ਸਰੂਪ ਰੂਪੀ ਥਾਂ ਵਿੱਚ ਪਿਆਰ ਕਰਕੇ, ਸੱਚਾ ਥਾਨ ਸੱਚੇ ਹਿਰਦੇ ਦੇ ਅੰਦਰ ਪਿਆਰ ਕਰਕੇ, ਸੱਚਾ ਥਾਨ ਪਿਆਰ ਤੁਰੀਆ ਪਦ ਰੂਪੀ ਸੱਚੇ ਥਾਂ 'ਚ ਪਿਆਰ ਕਰਕੇ।
ਦਰ ਘਰ ਮਹਿਲਾ ਸੋਹਣੇ,
ਹੇ ਭਾਈ, ਉਹਨਾਂ ਦੇ ਦਰਵਾਜ਼ੇ ਵੀ ਸੋਹਣੇ ਹੈ, ਘਰ ਵੀ ਉਹਨਾਂ ਦੇ ਸੋਹਣੇ ਹੈ, ਮਹਿਲ ਵੀ ਉਹਨਾਂ ਦੇ ਸੋਹਣੇ ਹੈ, ਦਰਵਾਜ਼ੇ ਮੁਖ ਵੀ ਸੋਹਣੇ ਹੈ, ਘਰ ਸਰੀਰ ਵੀ ਸੋਹਣੇ ਹਨ, ਮਹਿਲ ਅੰਤःਕਰਨ ਵੀ ਉਹਨਾਂ ਦੇ ਸੋਹਣੇ ਹਨ।
ਪੱਕੇ ਕੋਟ ਹਜ਼ਾਰ।
ਉਹਨਾਂ ਦੇ ਪੱਕੇ ਸਾਧ ਸੰਗਤ ਜੀ ਨਿਸ਼ਕਾਮ ਕਰਮ ਰੂਪੀ ਪੱਕੇ ਜਿਨ੍ਹਾਂ ਦੇ ਕਿਲੇ ਬਣੇ ਹੋਏ ਹੈ ਅਤੇ ਹਜ਼ਾਰਾਂ ਗੁਣਾਂ ਦੇ ਸਮੇਤ ਹਨ। ਬੀਬੀਓ ਗੱਲਾਂ ਨਾ ਕਰੋ, ਕੀ ਕਰਦੀਆਂ ਤੁਸੀਂ?
ਦਰ ਘਰ ਮਹਿਲਾ ਸੋਹਣੇ,
ਇਸੇ ਪ੍ਰਕਾਰ ਦਰ ਘਰ ਮਹਿਲਾ ਸੋਹਣੇ, ਪਰਮੇਸ਼ਰ ਦੇ ਦਰ ਸਤਸੰਗਤ ਰੂਪੀ ਸੋਹੰਦੇ ਹਨ। ਘਰ ਮਹਾਰਾਜ ਸਾਹਿਬ ਦਾ ਸਰੂਪ ਬੈਕੁੰਠ ਰੂਪੀ ਸੋਹੰਦਾ ਹੈ, ਮਹਿਲਾ ਸੀਸ ਮਹਿਲ ਸੱਚਖੰਡ ਸੋਹੰਦੇ ਹਨ।
ਪੱਕੇ ਕੋਟ ਹਜ਼ਾਰ।
ਅਤੇ ਪੱਕੇ ਕੋਟ ਹਜ਼ਾਰ ਕਰੋੜਾਂ ਕੋਟ ਹਜ਼ਾਰ ਜਿਨ੍ਹਾਂ ਦੇ ਚਿੱਤ ਪੱਕੇ ਹਨ ਨਿਸ਼ਕਾਮ ਕਰਮਾਂ ਨੂੰ ਕਰਕੇ, ਉਹਨਾਂ ਦੇ ਤਾਈਂ ਸਾਧ ਸੰਗਤ ਜੀ ਉਹ ਦਸਵਾਂ ਦੁਆਰ ਰੂਪੀ ਕੋਟ ਪ੍ਰਾਪਤ ਹੋਇਆ ਹੈ। ਅਤੇ ਉਹ ਹਜ਼ਾਰਾਂ ਯੋਗੀ ਉਸ ਆਨੰਦ ਵਿੱਚ ਸੋਹੰਦੇ ਹਨ ਯੋਗਾਨੰਦ ਨੂੰ ਪਾ ਕੇ। ਇਸੇ ਪ੍ਰਕਾਰ
ਦਰ ਘਰ ਮਹਿਲਾ ਸੋਹਣੇ,
ਜੇ ਸੋਹਣੇ ਦਰਵਾਜ਼ੇ ਆਦਮੀ ਬਣਾ ਲਵੇ, ਘਰ ਚੰਗੇ ਬਣਾ ਲਵੇ, ਮਹਿਲਾਂ ਸੀਸ ਮਹਿਲ ਬਣਾ ਲਵੇ, ਸੋਹਣੇ ਪੱਕੇ ਕਰੋੜਾਂ ਕੋਟ ਬਣਾ ਲਵੇ, ਹਜ਼ਾਰਾਂ ਫੌਜਾਂ ਰੱਖੀਆਂ ਰੱਖ ਲਵੇ ਪਹਿਰੇ ਉੱਤੇ,
ਹਸਤੀ ਘੋੜੇ ਪਾਖਰੇ,
ਹਾਥੀ ਬਣਾ ਲਵੇ, ਖਰੀਦ ਲਵੇ, ਘੋੜੇ ਖਰੀਦ ਲਵੇ, ਪਾਖਰਾਂ ਦੇ ਸੁੰਦਰ ਕਾਠੀਆਂ ਸੁਨਹਿਰੀ ਹੋਣ,
ਲਸ਼ਕਰ ਲੱਖ ਅਪਾਰ।
ਲਸ਼ਕਰ ਫੌਜਾਂ ਹੋਣ ਲੱਖਾਂ ਦੀ ਗਿਣਤੀ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਹੈ। ਜਿਵੇਂ ਕਹਿੰਦੇ ਮਿਸਰ ਵਾਲੇ ਨੇ ਪੈਂਤੀ ਲੱਖ ਫੌਜ ਇਕੱਠੀ ਕਰ ਲਈ ਹੈ ਜੰਗ ਕਰਨ ਵਾਸਤੇ।
ਕਿਸੀ ਨਾਲ ਨਾ ਚੱਲਿਆ,
ਇਹ ਪਦਾਰਥ ਕਿਸੇ ਦੇ ਨਾਲ ਵੀ ਅੰਤ ਨੂੰ ਚੱਲਿਆ ਨਹੀਂ ਹੈ।
ਖਪ ਖਪ ਮੋਏ ਅਸਾਰ।
ਅਸਾਰ ਬੇਸੰਭਾਲ ਖੱਪ ਖਾ ਕੇ ਮੁਰਗੇ ਮਰ ਗਏ ਹਨ, ਖੱਪ ਖਾ ਕੇ ਖਚਤ ਹੋ ਹੋ ਕੇ ਮਰ ਗਏ ਹਨ। ਅਸਾਰ ਬੇਸੰਭਾਲ ਹੋ ਕੇ ਸਾਰ ਖਬਰ ਨਹੀਂ ਉਹਨਾਂ ਦੀ ਕਿੰਨੇ ਕੁ ਮਰ ਗਏ ਹੈ। ਕੋਈ ਕਾਮ 'ਚ ਖੱਪ ਕੇ, ਕੋਈ ਕ੍ਰੋਧ 'ਚ ਖੱਪ ਕੇ, ਕੋਈ ਈਰਖਾ 'ਚ ਖੱਪ ਕੇ ਮਰ ਰਹੇ ਹਨ ਬੇਸੰਭਾਲ। ਉਹਨਾਂ ਦੀ ਕਿਸੇ ਨੇ ਸੰਭਾਲ ਨਹੀਂ ਕੀਤੀ, ਇਉਂ ਸਾਰ ਖਬਰ ਹੀ ਨਹੀਂ ਕਿੰਨੇ ਕੁ ਮਰ ਗਏ ਹਨ। ਇੱਕ ਪੈਰ ਰੱਖੀਏ, ਮੁਸਲਮਾਨਾਂ ਦੇ ਮਸਲਿਆਂ ਦੀ ਕਿਤਾਬਾਂ 'ਚ ਲਿਖਿਆ ਹੋਇਆ ਹੈ ਤੇ ਬਾਦਸ਼ਾਹ ਦੀ ਕਬਰ ਤੇ ਟਿਕਦਾ ਹੈ, ਦੂਆ ਪੈਰ ਰੱਖੀਏ ਤੇ ਵਜ਼ੀਰ ਦੀ ਕਬਰ ਤੇ ਟਿਕਦਾ ਹੈ। ਇੰਨੇ ਵਜ਼ੀਰ ਤੇ ਪਾਤਸ਼ਾਹ ਹੀ ਹੋ ਚੁੱਕੇ ਹਨ, ਬਾਕੀਆਂ ਦੀ ਗਿਣਤੀ ਕੀ ਗਿਣੀਏ। ਕਿਉਂ ਖੱਪ ਖੱਪ ਕੇ ਹਜ਼ਾਰਾਂ ਹੀ ਮਰ ਗਏ ਹਨ ਬੇਸੰਭਾਲ ਹੋ ਕੇ, ਪਰਮੇਸ਼ਰ ਦੀ ਸਾਰ ਖਬਰ ਹੀ ਨਹੀਂ ਪ੍ਰਾਪਤ ਕੀਤੀ ਉਹਨਾਂ
ਸੋਇਨਾ ਰੂਪਾ ਸੰਚੀਐ,
ਜੇ ਕਰਕੇ ਸੋਨਾ ਕਈਆਂ ਦੇ ਪਾਸੋਂ ਸੋਨਾ ਕਈ ਮਣਾ ਨਿਕਲਦਾ ਹੈ, ਰੂਪਾ ਚਾਂਦੀ ਇਕੱਠੀ ਕਰ ਲਈਏ,
ਮਾਲ ਜਾਲ ਜੰਜਾਲ।
ਮਾਲ ਹਾਥੀ ਘੋੜੇ ਬਣਾ ਲਈਏ, ਜਾਲ ਸਮੂਹ ਜੰਜਾਲ ਬੰਧਨਾਂ 'ਚ ਪਏ ਰਹੀਏ, ਇਹ ਸਮੂਹ ਜਾਲ ਬੰਧਨ ਹੀ ਹਨ।
ਸਭ ਜਗ ਮਹਿ ਦੋਹੀ ਫੇਰੀਐ,
ਸਾਰੇ ਜਗ 'ਚ ਆਪਦੀ ਦੁਹਾਈ ਧੁੰਮ ਪਾ ਦਈਏ, ਦੋਹੀ ਫੇਰ ਦਈਏ ਕਿ ਮੇਰੇ ਜੈਸਾ ਕੋਈ ਨਹੀਂ, ਮੇਰਾ ਹੁਕਮ ਚੱਲੇ, ਹੁਕਮ ਦੀ ਦੁਹਾਈ ਫੇਰ ਦਈਏ।
ਬਿਨ ਨਾਵੈ ਸਿਰ ਕਾਲ।
ਸੱਚੇ ਪਾਤਸ਼ਾਹ ਫਰਮਾਉਂਦੇ, ਨਾਮ ਜਪੇ ਤੋਂ ਬਗੈਰ ਸਿਰ ਤੇ ਕਾਲ ਜ਼ਰੂਰ ਚਿੰਬੜਿਆ ਰਹੇਗਾ, ਕਾਲ ਉਹਨੂੰ ਵੀ ਨਾਸ਼ ਕਰੇਗਾ।
ਪਿੰਡ ਪੜੈ ਜੀਉ ਖੇਲਸੀ,
ਪਿੰਡ ਤਾਂ ਇੱਥੇ ਹੀ ਪਿਆ ਰਹਿ ਜੂ ਸਰੀਰ ਤਾਂ, ਜੀਵ ਆਤਮਾ ਖੇਲ ਸੀ ਚਲਿਆ ਜਾਵੇਗਾ ਅੰਤ ਨੂੰ ਵਿੱਚੋਂ ਨਿਕਲ ਕੇ।
ਬਦ ਫੈਲੀ ਕਿਆ ਹਾਲ।
ਜਿਹੜੇ ਸ਼ਰਾਬਾਂ ਪੀਂਦੇ ਐ, ਮਾਸ ਖਾਂਦੇ ਐ ਅਤੇ ਵਿਭਚਾਰ ਕਰਦੇ, ਬਦਫੈਲੀਆਂ ਕਰਦੇ ਐ, ਉਹਨਾਂ ਦਾ ਕੀ ਹਾਲ ਹੋਊਗਾ? ਬੁਰਾ ਹੀ ਹਾਲ ਹੋਊ ਨਾ। ਅੰਤ ਨੂੰ ਉਹਨਾਂ ਦੇ ਤਾਈਂ ਕੁੱਤਿਆਂ ਦਾ ਬਿਸ਼ਟਾ ਖਾਣ ਨੂੰ ਤਮਾਕੂ ਪੀਣ ਵਾਲੇ ਨੂੰ ਦਿੱਤਾ ਜਾਏਗਾ, ਸ਼ਰਾਬ ਪੀਣ ਵਾਲੇ ਨੂੰ ਕੁੱਤੇ ਦਾ ਪਿਸ਼ਾਬ ਪਿਆਇਆ ਜਾਵੇਗਾ। ਇਸ ਪ੍ਰਕਾਰ ਦੀ ਹਾਲਤ ਧਰਮ ਵਿਜੇ ਮੁਕਤ ਸ਼ਾਸਤਰ 'ਚ ਕਲਗੀਧਰ ਲਿਖੀ ਹੈ। ਕੀ ਹਾਲ ਹੋਵੇਗਾ ਮਹਾਰਾਜ ਦੇ ਨਾਮ ਤੋਂ ਬਿਨਾਂ? ਬਦਫੈਲੀਆਂ ਵਾਲਿਆਂ ਦੇ ਬੁਰੇ ਹੀ ਹਾਲ ਹੋਣਗੇ।
ਪੁੱਤਾ ਦੇਖ ਵਿਗਸੀਐ,
ਆਪਦੇ ਪੁੱਤਾਂ ਨੂੰ ਵੇਖ ਵੇਖ ਕੇ ਖਿੜੀ ਰਹਿ ਕੇ ਮੇਰੇ ਪੁੱਤ ਹੈ, ਹੋਣਹਾਰ ਹੈ ਅਤੇ ਮੇਰੇ ਪੁੱਤਰ ਜਿਹੜੇ ਹੈ ਨੌਜਵਾਨ ਹੋ ਕੇ ਮੈਨੂੰ ਖੱਟ ਕੇ ਕਮਾ ਕੇ ਦੇਣਗੇ। ਇਸ ਪ੍ਰਕਾਰ ਪੁੱਤਾਂ ਨੂੰ ਵੇਖ ਵੇਖ ਕੇ ਖਿੜੀਦਾ ਹੈ।
ਨਾਰੀ ਸੇਜ ਪਧਾਰ।
ਇਸਤਰੀਆਂ ਆਪਦੇ ਪਤੀਆਂ ਨੂੰ ਸੇਜਾ ਦੇ ਤੇ ਵੇਖ ਕੇ ਖੁਸ਼ ਹੁੰਦੀਆਂ ਹਨ ਤੇ ਭਤਾਰ ਇਸਤਰੀਆਂ ਨੂੰ ਸੇਜਾ ਤੇ ਵੇਖ ਕੇ ਖੁਸ਼ ਹੁੰਦੇ ਹਨ।
ਚੋਆ ਚੰਦਨ ਲਾਈਐ,
ਜੇ ਚੁਆ ਚੁਆ ਕੇ ਅਤਰ ਖੁਸ਼ਬੂਆਂ ਲਾ ਲਈਏ, ਮਹਿਕਾਂ ਹੀ ਮਹਿਕਾਂ ਆਉਣ ਲੀੜਿਆਂ ਚੋਂ, ਚੰਨਣ ਸਰੀਰ ਤੇ ਘਸਾ ਕੇ ਲਾ ਲਈਏ,
ਕਾਪੜ ਰੂਪ ਸੀਗਾਰ।
ਚੰਗੇ ਚੰਗੇ ਕੱਪੜੇ ਪਹਿਨ ਲਈਏ, ਰੂਪ ਪਾਊਡਰ ਮਲ ਮਲ ਕੇ ਚੰਗਾ ਬਣਾ ਲਈਏ, ਸ਼ਿੰਗਾਰ ਲਾ ਲਈਏ ਅਨੇਕ ਪ੍ਰਕਾਰ ਦਾ, ਸੰਧੂਰੀਆਂ ਪੱਟੀਆਂ ਆਵੇ ਗੁੰਦ ਲਈਏ।
ਖੇਹੂ ਖੇਹ ਰਲਾਈਐ,
ਇਹ ਖੇਹੂ ਜਿਹੜਾ ਸਰੀਰ ਹੈ ਤਾਂ ਅੰਤ ਨੂੰ ਖੇਹ ਵਿੱਚ ਹੀ ਰਲਾਇਆ ਜਾਣਾ। ਇਹਦੇ ਕੀ ਲਟਰ ਪਟਰ ਕਰਦੇ ਹੋ?
ਛੋੜ ਚੱਲੈ ਘਰ ਬਾਰ।
ਉਹ ਛੱਡ ਜਾਓਗੇ ਘਰ, ਨਾ ਬੂਹੇ ਰਹਿਣੇ ਆ ਨਾ ਘਰ ਰਹਿਣੇ ਆ, ਬਾਹਰ ਉਜਾੜ ਚਲੇ ਜਾਣਗੇ, ਛੱਡ ਕੇ ਮਸਾਣਾ 'ਚ ਲੈ ਜਾਣਗੇ। ਇਹ ਹਾਲਤ ਹੋਵੇਗੀ। ਘਰਾਂ ਤੇ ਬਾਰਾਂ ਨੂੰ ਛੱਡ ਕੇ ਚਲੇ ਜਾਣ, ਕਲਬੂਤੀ ਦਰਵਾਜ਼ਿਆਂ ਨੂੰ ਵੀ, ਸੋਹਣਿਆਂ ਘਰਾਂ ਨੂੰ ਵੀ। ਸੋ ਉੱਚੇ ਮੰਦਰ ਸਾਧ ਰਸੋਈ, ਇਹ ਘੜੀ ਹੁਣ ਰਹਿਣ ਨਾ ਹੋਈ। ਇਸ ਪ੍ਰਕਾਰ ਘਰ ਸਰੀਰਾਂ ਨੂੰ ਵੀ, ਬਾਹਰ ਇੰਦਰੀਆਂ ਨੂੰ ਵੀ ਇੱਥੇ ਹੀ ਛੱਡ ਕੇ ਚਲੇ ਜਾਵਾਂਗੇ।
ਮਹਿਰ ਮਲੂਕ ਕਹਾਈਐ,
ਮਹਿਰ ਗੁੱਜਰਾਂ ਦੇ ਨੰਬਰਦਾਰ ਦਾ ਨਾਂ ਹੁੰਦਾ ਹੈ। ਜੇ ਗੁੱਜਰਾਂ ਦੇ ਨੰਬਰਦਾਰ ਕਹਾ ਲਈਏ,
ਰਾਜਾ ਰਾਓ ਕੇ
ਅਤੇ ਮਲੂਕ ਬਲੋਚਾਂ ਦੇ ਨੰਬਰਦਾਰ ਦਾ ਨਾਂ ਹੁੰਦਾ ਹੈ। ਜੇ ਮਲੂਕ ਬਲੋਚਾਂ ਦੇ ਮੁਖੀ ਕਹਾ ਲਈਏ, ਮਲੂਕ ਨਾਮ ਮਲਕ ਤੋਂ ਜਮ੍ਹਾਂ ਕਰਨ ਤੋਂ ਮਲੂਕ ਪਾਤਸ਼ਾਹ ਦਾ ਨਾਮ ਵੀ ਹੈ। ਜੇ ਕਰਕੇ ਪਾਤਸ਼ਾਹ ਕਹਾ ਲਈਏ, ਮਲੂਕ ਕੋਮਲ ਅੰਗਾਂ ਵਾਲੇ, ਬਾਹਲਾ ਕੂਲੇ ਜਿਹੇ ਅੰਗ ਬਣਾ ਲੈਣੇ, ਹੱਥੀਂ ਕੁਛ ਵੀ ਨਾ ਕਰਨਾ, ਇਹੋ ਜਿਹੇ ਮਲੂਕ ਕੋਮਲ, ਪਰ ਬਲੋਚਾਂ ਦੇ ਨੰਬਰਦਾਰ ਦਾ ਨਾਮ ਮਲੂਕ ਹੈ। ਸੋ ਇਹ ਕਹਾ ਲਈਏ ਜੇ ਕਰਕੇ
ਰਾਜਾ ਰਾਓ ਕੇ ਖਾਨ।
ਰਾਜਾ ਰਜਵਾੜਿਆਂ ਦੇ ਮਾਲਕ ਕਹਾ ਲਈਏ, ਰਾਵ ਟਿੱਕੇ ਸਾਹਿਬ ਕਹਾ ਲਈਏ, ਕਿ ਅਥਵਾ ਖਾਨ ਪਠਾਨ ਆਪਣੇ ਆਪ ਨੂੰ ਕਹਾ ਲਈਏ। ਖਾਨ ਪਠਾਣਾਂ ਦੇ ਸਰਦਾਰਾਂ ਨੂੰ ਕਹਿੰਦੇ ਹਨ।
ਚੌਧਰੀ ਚੌਧਰੀ ਰਾਓ ਸਦਾਈਐ,
ਚੌਧਰੀ ਅੰਮ੍ਰਿਤਸਰ ਤਾਂ ਚੂੜਿਆਂ ਨੂੰ ਕਹਿੰਦੇ ਆ। ਹੋਰ ਲੋਕ ਚੌਧਰੀ ਜਿਹੜੇ ਚੌਧਰ ਹੋਵੇ ਜਿਹਦੇ ਕੋਲੇ ਖੜਪੈਂਚ ਨੂੰ ਚੌਧਰੀ ਕਹਿੰਦੇ ਆ। ਸੋ ਇਸ ਪ੍ਰਕਾਰ ਕਹਿੰਦੇ ਚੌਧਰੀ ਚੌਧਰ ਪਾ ਕੇ, ਵਡਿਆਈ ਪਾ ਕੇ ਆਪਣੇ ਆਪ ਨੂੰ ਚੌਧਰੀ ਕਹਾ ਲਈਏ ਤੇ ਰਾਵ ਟਿੱਕੇ ਕਹਾ ਲਈਏ ਜੇ ਕਰਕੇ।
ਜਲ ਬਲੀਐ ਅਭਿਮਾਨ।
ਐਵੇਂ ਹੰਕਾਰ 'ਚ ਜਲ ਵਲ ਕੇ ਸੁਆਹ ਹੀ ਹੋਈਦਾ, ਕੋਈ ਲਾਭ ਤਾਂ ਨਹੀਂ ਪ੍ਰਾਪਤ ਹੁੰਦਾ।
ਮਨਮੁਖ ਨ
ਚੌਧਰੀ ਜੇ ਕਿਤੇ ਕਹਿ ਦੇਵੇ ਨਾ ਅੰਮ੍ਰਿਤਸਰ 'ਚ ਗਲ ਪੈ ਜਾਂਦੇ ਆ, ਉਹ ਕਹਿੰਦੇ ਅਸੀਂ ਚੌਧਰੀ ਚੂੜੇ ਆ।
ਜਲ ਬਲੀਐ ਅਭਿਮਾਨ,
ਇਸ ਪ੍ਰਕਾਰ ਜਲ ਵਲ ਕੇ ਹੰਕਾਰ 'ਚ ਸੜੀਦਾ ਹੈ, ਜਲਦੀ ਬਲ ਜਾਈਦਾ ਮਾਨ ਵਿੱਚ।
ਮਨ ਮਨਮੁਖ ਨਾਮ ਵਿਸਾਰਿਆ,
ਮਨਮੁਖ ਜੀਵਨ ਪਰਮੇਸ਼ਰ ਦੇ ਨਾਮ ਨੂੰ ਹੀ ਭੁਲਾ ਛੱਡਿਆ ਹੈ।
ਜਿਉ ਡਬ ਦੱਦਾ ਕਾਨ।
ਜਿਸ ਪ੍ਰਕਾਰ ਸਾਧ ਸੰਗਤ ਜੀ ਡੱਬ ਦੱਦਾ ਕਾਨ, ਡੱਬ ਡੌਂ ਅਗਨੀ ਦੇ ਨਾਲ ਕਾਨ ਜੰਗਲ ਸੜਿਆ ਹੁੰਦਾ ਹੈ, ਇਉਂ ਮਨਮੁਖ ਉਹ ਕਾਨ ਜੰਗਲ ਦੀ ਨਿਆਈਂ ਸੜੇ ਹੋਏ ਹਨ। ਜਿਉਂ ਡੱਬ ਦੱਦਾ ਕਾਨ, ਜਿਵੇਂ ਕਾਨਾ ਸੜਿਆ ਹੁੰਦਾ ਡੌਂ ਅਗਨੀ ਵਿੱਚ, ਉਹ ਸੁਆਹ ਉੱਤੋਂ ਕਾਨੇ ਦੀ ਪ੍ਰਤੀਤ ਹੁੰਦੀ ਹੈ ਪਰ ਕਾਨਾ ਨਹੀਂ ਹੁੰਦਾ। ਇਸੇ ਪ੍ਰਕਾਰ ਆਕਾਰ ਸਰੀਰ ਦਿਖਦੇ ਹੈ ਪਰ ਆਕਾਰ ਹੁੰਦੇ ਨਹੀਂ। ਇਸ ਪ੍ਰਕਾਰ ਤ੍ਰਿਸ਼ਨਾ ਰੂਪੀ ਡੌਂ ਅਗਨੀ ਦੇ ਸਾੜੇ ਹੋਏ ਹੈ। ਕਾਨ ਨਾਮ ਜੰਗਲ ਸੜਿਆ ਹੁੰਦਾ ਜਿਵੇਂ, ਐ ਸੜੇ ਹੋਏ ਜੰਗਲ ਦੀ ਨਿਆਈ ਹੈ। ਕਾਨ ਕਾਨਾ ਸੜਿਆ ਉਹ ਤੋਂ ਲਸ਼ਕਦਾ ਹੁੰਦਾ ਹੈ, ਐ ਉੱਤੋਂ ਹੀ ਚਮਕੀਲੇ ਲਟਰ ਪਟਰ ਜਿਹੇ ਬਣਾਏ ਦਿਖਦੇ ਹੈ, ਪਰ ਹੈ ਕਾਨੇ ਨੂੰ ਸੜੇ ਹੋਏ, ਇਹਨਾਂ 'ਚ ਰਸ ਕੋਈ ਨਹੀਂ ਹੈ।
ਹਉਮੈ ਕਰ ਕਰ ਜਾਏ ਸੀ,
ਸ੍ਰਿਸ਼ਟੀ ਜਿੰਨੀ ਹੈ ਹਉਮੈ ਕਰ ਕਰਕੇ ਕੀ ਚਲੀ ਗਈ ਸੀ, ਹੁਣ ਕਰ ਕਰਕੇ ਜਾ ਰਹੀ ਹੈ, ਅੱਗੇ ਨੂੰ ਚਲੀ ਜਾਏਗੀ।
ਜੋ ਆਇਆ ਜਗ ਮਾਹੇ।
ਜੋ ਕੋਈ ਸੰਸਾਰ ਵਿੱਚ ਆਇਆ ਹੈ,
ਸਭ ਜਗ ਕਾਜਲ ਕੋਠੜੀ,
ਸਾਰਾ ਜਗਤ ਭਾਈ ਕੱਜਲ ਦੀ ਕੋਠੜੀ ਦੀ ਨਿਆਈ, ਜਿਵੇਂ ਸੁਰਮੇ ਦੀ ਕੋਠੜੀ ਹੁੰਦੀ ਕਾਲੇ ਦੀ, ਇਉਂ ਪਾਪਾਂ ਰੂਪੀ ਕੱਜਲ ਦੀ ਕੋਠੜੀ ਹੈ ਸਾਰਾ ਸੰਸਾਰ।
ਤਨ ਮਨ ਦੇਹ ਸੁਆਹੇ।
ਇਹਨਾਂ ਵਿੱਚ ਵਿਸ਼ਿਆਂ ਵਿੱਚ ਲਾ ਕੇ ਤਨ ਵੀ ਸੁਆਹ ਹੋ ਜਾਂਦਾ ਹੈ, ਮਨ ਵੀ ਖਾਕ ਹੋ ਜਾਂਦਾ ਹੈ ਵਿਸ਼ਿਆਂ 'ਚ ਲਿਬੜ ਕਰਕੇ। ਇਸ ਪ੍ਰਕਾਰ ਸੁਆਹ ਹੁੰਦੀ, ਲਾਹਣਤਾਂ ਦੀ ਸੁਆਹ ਪੈਂਦੀ ਹੈ।
ਗੁਰ ਰਾਖੇ ਸੇ ਨਿਰਮਲੇ,
ਚਿਹਰੇ ਤੇ ਸੁਆਹ ਉੱਡਦੀ ਹੈ ਉਹਨਾਂ ਦੇ ਜਿਨ੍ਹਾਂ ਦੇ ਜੀਵਨ ਚੰਗੇ ਨਹੀਂ ਹਨ।
ਗੁਰ ਰਾਖੇ ਸੇ ਨਿਰਮਲੇ।
ਜਿਨ੍ਹਾਂ ਦੇ ਗੁਰੂ ਸਾਹਿਬ ਰਾਖੇ ਹੋਏ ਹੈ ਉਹ ਨਿਰਮਲ ਸੁੱਧ ਪੁਰਖ ਹੋਏ ਹਨ।
ਸ਼ਬਦ ਨਿਵਾਰੀ ਭਾਹਿ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਕਰਕੇ ਅੱਗ ਨਿਵਰਤ ਕਰ ਲਈ, ਹੁਣ ਲੱਭ ਪਿਆ ਭਾਕ ਨਹੀਂ ਮਸਲੇ ਨੂੰ ਕੀ ਹਾ ਕਿ ਕੀ ਇੱਥੇ, ਹਾਂ ਸ਼ੁਕਰ ਹੈ ਜੇ ਲੱਭ ਪਿਆ ਤਾਂ।
ਸ਼ਬਦ ਨਿਵਾਰੀ ਭਾਹਿ।
ਸਤਿਗੁਰੂ ਸਾਹਿਬ ਦੇ ਸ਼ਬਦ ਨੇ ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਮੇਟ ਦਿੱਤੀ ਹੈ, ਕਾਲ ਦੀ ਅੱਗ ਵੀ ਉਹਨਾਂ ਨੇ ਮੇਟ ਲਈ ਹੈ, ਮਾਇਆ ਦੀ ਇੱਛਾ ਰੂਪੀ ਅੱਗ ਵੀ ਮੇਟ ਲਈ ਹੈ, ਤ੍ਰਿਸ਼ਨਾ ਰੂਪੀ ਅੱਗ ਵੀ ਮੇਟ ਲਈ ਹੈ, ਈਰਖਾ ਰੂਪੀ ਅੱਗ ਵੀ ਉਹਨਾਂ ਨੇ ਮੇਟ ਲਈ ਹੈ, ਗਰਭ ਦੀ ਅੱਗ ਵੀ ਸ਼ਬਦ ਦੀ ਕਮਾਈ ਕਰਕੇ ਮੇਟ ਲਈ ਹੈ, ਨਰਕ ਦੀ ਅੱਗ ਵੀ ਉਹਨਾਂ ਨੇ ਮੇਟ ਲਈ ਹੈ।
ਨਾਨਕ ਤਰੀਐ ਸਚ ਨਾਮ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਨਾਮ ਨੂੰ ਜਪ ਕਰਕੇ ਸੰਸਾਰ ਸਮੁੰਦਰ ਤੋਂ ਤਰੀਦਾ ਹੈ।
ਸਿਰ ਸਾਹਾ ਪਾਤਸਾਹੁ।
ਉਹ ਪਰਮੇਸ਼ਰ ਸਿਰੋਮਣੀ ਹੈ। ਸ਼ਾਹੂਕਾਰਾਂ ਦੇ ਜੋ ਕੁਬੇਰ ਆਦਿਕ ਭੰਡਾਰੀ ਹਨ, ਸ਼ਾਹੂਕਾਰ ਜੋ ਹਨ ਬ੍ਰਹਮਾ ਆਦਿਕ, ਪਾਤਸ਼ਾਹ ਵਿਸ਼ਨੂੰ ਆਦਿਕ, ਸਾਰਿਆਂ ਦਾ ਪਾਤਸ਼ਾਹ ਦਾ ਪਾਤਸ਼ਾਹ ਉਹ ਪਰਮੇਸ਼ਰ ਸਿਰੋਮਣੀ ਹੈ।
ਮੈਂ ਹਰ ਨਾਮ ਨਾ ਵੀਸਰੈ,
ਹੇ ਹਰੀ, ਆਪ ਦਾ ਨਾਮ ਸਾਨੂੰ ਕਦੇ ਭੁੱਲੇ ਨਾ, ਐਸੀ ਕਿਰਪਾ ਕਰੋ।
ਹਰ ਨਾਮ ਰਤਨ ਵੇਸਾਹੁ।
ਅਸੀਂ ਤਾਂ ਮਹਾਰਾਜ ਸਤਿਗੁਰਾਂ ਦੇ ਪਾਸੋਂ ਪਰਮੇਸ਼ਰ ਦਾ ਨਾਮ ਰੂਪੀ ਰਤਨ ਹੀ ਖਰੀਦਿਆ ਹੈ, ਸਾਨੂੰ ਨਾਮ ਰੂਪੀ ਰਤਨ ਦਾ ਹੀ ਵਸਾਹ ਭਰੋਸਾ ਹੈ।
ਮਨਮੁਖ ਭਵ ਜ ਮਨਮੁਖ ਭਉ ਜਲ ਪਚ ਮੋਏ,
ਜਿਹੜੇ ਮਨਮੁਖ ਲੋਕ ਆ, ਸੰਸਾਰ ਸਮੁੰਦਰ 'ਚ ਪਚ ਕੇ ਖਚਤ ਹੋ ਕੇ ਵਿੱਚੇ ਹੀ ਸੜ ਕੇ ਮਰ ਗਏ ਹਨ।
ਗੁਰਮੁਖ ਤਰੇ ਅਥਾਹੁ।
ਜਿਹੜੇ ਗੁਰਮੁਖ ਹਨ ਉਹ ਬੇਹਾਰ ਸੰਸਾਰ ਤੋਂ ਤਰ ਕੇ ਮੁਕਤ ਹੋ ਗਏ ਹਨ।